ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਧਰਮ ਪਤਨੀ ਮਾਤਾ ਰਾਮਾ ਬਾਈ ਅੰਬੇਡਕਰ ਜੀ ਦਾ ਇੱਕ ਸੌ ਛੱਬੀਵਾਂ ਜਨਮ ਦਿਨ ਨਵਾਂ ਸ਼ਹਿਰ ਦੇ ਪਿੰਡ ਸਲੋਹ ਵਿਖੇ ਸਤਿਗੁਰੂ ਰਵਿਦਾਸ ਵੈਲਫੇਅਰ ਮਿਸ਼ਨ ਇੰਟਰਨੈਸ਼ਨਲ ਅਤੇ ਸਾਹਿਬ ਕਾਂਸ਼ੀ ਰਾਮ ਸਮਾਜ ਭਲਾਈ ਸੁਸਾਇਟੀ ਵੱਲੋਂ ਬੜੀ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਪ੍ਰਧਾਨ ਅਤੇ ਡੇਰਾ ਭਰੋ ਮਜਾਰਾ ਦੇ ਮੁਖੀ ਇੱਕ ਸੌ ਅੱਠ ਸੰਤ ਕੁਲਵੰਤ ਰਾਮ ਜੀ ਪਹੁੰਚੇ ਅਤੇ ਸੰਗਤਾਂ ਨੂੰ ਆਸ਼ੀਰਵਾਦ ਦਿੱਤਾ। ਇਸ ਮੌਕੇ ਬੱਚਿਆਂ ਨੂੰ ਬੂਟ, ਜਰਾਬਾਂ ਅਤੇ ਕੋਟੀਆਂ ਤੋਂ ਇਲਾਵਾ ਕਾਪੀਆਂ, ਪੈਨਸਲਾਂ ਵੀ ਦਿੱਤੀਆਂ ਗਈਆਂ। ਇਸ ਤੋਂ ਇਲਾਵਾ ਇਸ ਦੌਰਾਨ ਵਰਲਡ ਚੈਂਪੀਅਨ ਸੁਲਤਾਨ ਸਿੰਘ ਨੂੰ ਸਨਮਾਨਿਤ ਵੀ ਕੀਤਾ ਗਿਆ। ਅੰਤ ਵਿੱਚ ਪ੍ਰਧਾਨ ਨਿੱਕੂ ਰਾਮ ਜੀ ਵੱਲੋਂ ਆਈ ਹੋਈ ਸੰਗਤ ਅਤੇ ਇਸ ਸਮਾਗਮ ਵਿੱਚ ਸਹਿਯੋਗ ਦੇਣ ਵਾਲੇ ਦਵਿੰਦਰ ਲਾਖਾ ਯੂਕੇ, ਸੁਖਦੇਵ ਕੁਮਾਰ ਨਵਾਂ ਸ਼ਹਿਰ ਅਤੇ ਸਾਧੂ ਸਿੰਘ ਕੈਨੇਡਾ, ਵਿਜੇ ਜੱਸਲ ਸਪੇਨ, ਸਰਬਜੀਤ ਗੰਗੜ, ਰਮਨ ਲੱਦਰ, ਸਤੀਸ਼ ਕੁਮਾਰ, ਸਿਮਰਨ ਸਿੰਮੀ, ਵਰਿੰਦਰ ਹੀਰਾ ਜੱਖੂ, ਮਾਸਟਰ ਦੇਸ ਰਾਮ ਨੋਰਦ ਅਤੇ ਮਨਜੀਤ ਰਾਜੂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਰਿਟਾਇਰਡ ਡੀਓ ਦਿਨੇਸ਼ ਕੁਮਾਰ, ਜ਼ਿਲ੍ਹਾ ਸਿੱਖਿਆ ਅਫਸਰ ਤੋਂ ਇਲਾਵਾ ਹੋਰ ਸੰਗਤਾਂ ਅਤੇ ਬੱਚੇ ਹਾਜ਼ਰ ਸਨ।
ਜਿਹੜੇ ਇਹਨਾਂ ਦਾ ਬਹੁਤ ਸਹਿਯੋਗ ਦਿੰਦੇ ਆ। ਸਾਹਿਬ ਕਾਂਸ਼ੀ ਰਾਮ ਸਮਾਜ ਭਲਾਈ ਸੰਸਥਾ, ਜਿਹੜੇ ਹਰ ਹਰ ਮਹੀਨੇ, ਹਰ ਸਾਲ ਇਹ ਸੰਸਥਾ ਵੱਲੋਂ, ਕਦੀ ਇਹ ਜ਼ਰੂਰੀ ਨਹੀਂ ਕਿ ਨਵੇਂ ਸ਼ਹਿਰ ਜ਼ਿਲ੍ਹੇ ਦੇ ਵਿੱਚ, ਪਿਛਲੇ ਪਿਛਲੇ ਦਿਨ ਜਲੰਧਰ ਦੇ ਵਿੱਚ, ਹੋਰ ਵੀ ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਆਪਣੇ ਸਮਾਜ ਭਲਾਈ ਦੇ ਕੰਮ ਕਰਦੇ ਆ, ਕਿਉਂਕਿ ਇਹਨਾਂ ਨੂੰ ਸਮਰੱਥਾ ਗੁਰੂ ਨੇ ਬਖਸ਼ੀ ਹੈ। ਗੁਰੂ ਨੇ ਤਾਂ ਬਖਸ਼ੀ ਜਦੋਂ ਅਸੀਂ ਸਾਰੇ ਜਿੰਨੇ ਵੀ ਸਾਡੇ ਨੌਜਵਾਨ, ਜਿੰਨੇ ਵੀ ਸਾਡੇ ਬੁਲਾਰੇ, ਜਿੰਨੇ ਵੀ ਸਾਡੇ ਇਹ ਦੱਸ ਕੇ ਆਪ ਜੀ ਨੂੰ ਸਮਝਾ ਕੇ ਗਏ ਆ, ਮੇਰੇ ਖਿਆਲ ਵੀ ਇਹਨਾਂ ਦਾ ਪ੍ਰਚਾਰ ਪ੍ਰਸਾਰ ਇੰਨਾ ਗਿਆ ਵੀ ਕੱਲੇ ਕੱਲੇ ਨੂੰ ਨਾ ਖੜਾ ਕਰ ਦੋ ਤਾਂ ਦੋ ਦੋ ਦਿਨ ਬਾਅਦ ਮੋਬਾਈਲ ਤੋਂ ਲਵਾ ਲਓ। ਸਾਰੇ ਗੁਣਾਂ ਦੀਆਂ ਗੁਥਲੀਆਂ, ਕੌਮ ਦੇ ਸਰਮਾਇਆ ਹੀਰੇ ਆ। ਇਹ ਸਿਰਫ ਟਾਈਮ ਦੀ ਘਾਟ ਕਰਕੇ ਦੋ ਦੋ ਮਿੰਟ ਵੀ ਇਹ ਮਤਲਬ ਚਾਹੁੰਦੇ ਆ ਵੀ ਅਸੀਂ ਘੱਟ ਤੋਂ ਘੱਟ ਬੋਲੀਏ, ਕਿਉਂਕਿ ਇਹਨਾਂ ਨੇ ਇਹਨਾਂ ਨੂੰ ਜਿਹੜਾ ਬੋਲਣਾ ਕਿੱਥੋਂ ਇਹਨਾਂ ਨੇ ਸਿੱਖਿਆ? ਇਹਨਾਂ ਨੇ ਕੋਈ ਪੜ੍ਹਾਈ ਸਕੂਲਾਂ ਦੇ ਵਿੱਚੋਂ ਨਹੀਂ ਸਿੱਖਿਆ, ਇਹਨਾਂ ਨੇ ਹੋਰ ਕਿਤੋਂ ਨਹੀਂ ਸਿੱਖਿਆ। ਇਹ ਜਿੰਨੇ ਜਿਹੜੇ ਵੀ ਸਾਡੀ ਅਹ, ਸਾਡੀ ਏਜ ਦੇ ਜਿੰਨੇ ਵੀ ਆ, ਇਹ ਠੋਕਰਾਂ ਖਾ ਖਾ ਕੇ ਇੱਥੇ ਤੱਕ ਪਹੁੰਚੇ ਆ।
ਆਪਣਾ ਜਿਹੜਾ ਸਮਾਜ ਆ ਨਾ, ਪਹਿਲਾਂ ਹੀ ਬਹੁਤ ਪਿੱਛੇ ਜਾ ਰਿਹਾ। ਇਹਦਾ ਕਾਰਨ ਕੀ ਆ? ਇਹਦਾ ਕਾਰਨ ਆ ਪੜ੍ਹਾਈ, ਕਿਉਂਕਿ ਆਪਣੇ ਆਪਣੇ ਬੱਚਿਆਂ ਨੂੰ ਅਸੀਂ ਪੜ੍ਹਾਈ ਪੂਰੀ ਨਹੀਂ ਕਰਾਉਂਦੇ। ਆਪਾਂ ਕੀ ਕਰਦੇ ਆ? ਪਲੱਸ ਟੂ ਬਾਅਦ, ਪਲੱਸ ਟੂ ਕਰਾਉਂਦੇ ਆ, ਬਾਰਾਂ ਤੋਂ ਬਾਅਦ ਆਪਾਂ ਉਹਨੂੰ ਕਹਿੰਦੇ ਆ ਵੀ ਕੰਮ ਤੇ ਲੱਗ ਜਾ, ਘਰ ਦਾ ਖਰਚਾ ਕਰਨਾ, ਘਰ ਦਾ ਗੁਜ਼ਾਰਾ ਕਰਨਾ, ਜਿਹਦੇ ਨਾਲ ਆਪਣੀ ਜਿਹੜੀ ਸੋਚ ਆ ਸਿਰਫ ਇਕੱਲੀ ਬਾਰ੍ਹਵੀਂ ਤੱਕ ਰਹਿ ਗਈ ਆ। ਦੇਖੋ, ਜਿਹੜੀ ਅਸਲੀ ਅਸਲੀ ਜਿਹੜੀ ਪੜ੍ਹਾਈ ਆ ਨਾ, ਬਾਰ੍ਹਵੀਂ ਤੋਂ ਬਾਅਦ ਸ਼ੁਰੂ ਹੁੰਦੀ ਆ। ਅਸਲੀ ਜਿਹੜੇ ਅਫਸਰ ਬਣਦੇ ਆ, ਬਾਰ੍ਹਵੀਂ ਤੋਂ ਬਾਅਦ ਸ਼ੁਰੂ ਹੁੰਦੇ ਆ।
ਤੇ ਜਦੋਂ ਆਪਾਂ ਆਪਣੇ ਬੱਚੇ ਨੂੰ ਬਾਰ੍ਹਵੀਂ ਤੋਂ ਬਾਅਦ ਪੜ੍ਹਾਉਣਾ ਸ਼ੁਰੂ ਕਰਦੇ ਆ ਨਾ, ਉਹ ਕਿਤੇ ਨਾ ਕਿਤੇ ਉਹ ਵੱਡੇ ਅਹੁਦੇ ਤੇ ਜਾਂਦਾ ਵਾ ਤੇ ਆਪਣਾ ਘਰ ਦਾ ਤੇ ਆਪਣੇ ਸਮਾਜ ਦਾ ਨਾਮ ਰੋਸ਼ਨ ਕਰਦਾ ਵਾ। ਤੇ ਆਪਣਾ ਜਿਹੜਾ ਪੜ੍ਹਾਈ ਆ, ਜਿਹੜੀ ਅਹਿਮ ਜ਼ਿੰਦਗੀ ਦਾ ਹਿੱਸਾ ਬਣਾਓ ਇਹਨੂੰ, ਤੇ ਜ਼ਿੰਦਗੀ ਦਾ ਹਿੱਸਾ ਬਣਾ ਕੇ ਉਹਨੂੰ ਆਪਣੀ ਜ਼ਿੰਦਗੀ ਦੇ ਪਾਰਟ ਦਾ ਬਣਾ ਕੇ ਲਾ ਕੇ ਚੱਲੋਗੇ ਤਾਂ ਆਪਣੇ ਬਹੁਤ ਜ਼ਿਆਦਾ ਕਾਮਯਾਬੀਆਂ ਹਾਸਲ ਹੋਣਗੀਆਂ। ਜਿਵੇਂ ਕਿ ਮੈਂ ਮੈਂ ਲਾ ਲਓ, ਅੱਜ ਮੈਂ ਵਰਲਡ ਚੈਂਪੀਅਨ ਬਣਿਆ, ਇਹਦਾ ਕਾਰਨ ਕੀ ਹੈ? ਕਿਉਂਕਿ ਮੈਂ ਪੜ੍ਹਾਈ ਕੀਤੀ ਆ। ਮੈਂ ਪੋਸਟ ਗ੍ਰੈਜੂਏਸ਼ਨ ਆ ਪੋਲੀਟੀਕਲ ਸਾਇੰਸ ਦੇ ਵਿੱਚੋਂ, ਤੇ ਉਹ ਪੜ੍ਹ ਕੇ ਅੱਜ ਮੈਂ ਇੱਥੇ ਵਰਲਡ ਚੈਂਪੀਅਨ ਤੇ ਪਹੁੰਚਿਆ। ਉਹਦਾ ਕਾਰਨ ਕੀ ਹੈ? ਕਿਉਂਕਿ ਮੈਂ ਪੜ੍ਹਾਈ ਦੇ ਨਾਲ ਨਾਲ ਚੱਲਿਆ ਤੇ ਆਪਣੀ ਗੇਮ ਨੂੰ ਵੀ ਧਿਆਨ ਦਿੱਤਾ। ਦੇਖੋ, ਜ਼ਿੰਦਗੀ ਦੇ ਵਿੱਚ ਆਪਾਂ ਜੰਮੇ ਗਰੀਬ ਜ਼ਰੂਰ ਆ, ਪਰ ਮਰਨਾ ਨਹੀਂ ਹੈਗਾ, ਆਪਾਂ ਅਮੀਰ ਹੋ ਕੇ ਮਰਨਾ। ਇਹਦਾ ਕਾਰਨ ਸਭ ਤੋਂ ਕੀ ਆ? ਪੜ੍ਹਾਈ। ਜਦੋਂ ਜ਼ਿੰਦਗੀ 'ਚ ਆਪਾਂ ਆਪਣੀ ਪੜ੍ਹਾਈ ਦਾ ਹਿੱਸਾ ਬਣਾ ਲਾਂਗੇ ਨਾ, ਤੇ ਆਪਾਂ ਬਹੁਤ ਜ਼ਿਆਦਾ ਉਹ ਚੀਜ਼ ਨੂੰ ਲੈ ਕੇ ਕਾਮਯਾਬ ਹੋਵਾਂਗੇ।
ਸਾਡੇ ਪਿੰਡ ਸਲੋਹ ਦੇ ਵਿੱਚ ਵਰਲਡ ਚੈਂਪੀਅਨ ਸੁਲਤਾਨ ਸਿੰਘ ਜੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜੀਵਨ ਸਾਥੀ ਮਾਤਾ ਰਾਮਾਬਾਈ ਅੰਬੇਡਕਰ ਜੀ ਦੇ ਇੱਕ ਸੌ ਛੱਬੀਵੇਂ ਜਨਮ ਦਿਨ ਤੇ ਪਹੁੰਚੇ ਆ। ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਇੱਕ ਪਹਿਲੇ ਆ ਜਿਨ੍ਹਾਂ ਨੇ ਵਰਲਡ ਦੇ ਵਿੱਚ ਗੁਰੂ ਰਵਿਦਾਸ ਜੀ ਦੇ ਗੁਰੂ ਰਵਿਦਾਸ ਜੀ ਔਰ ਬਾਬਾ ਸਾਹਿਬ ਜੀ ਦਾ ਨਾਮ ਉੱਚਾ ਕੀਤਾ। ਔਰ ਅਸੀਂ ਆਸ ਕਰਦੇ ਹਾਂ ਕਿ ਗਾਹਾਂ ਤੋਂ ਵੀ ਇਹ ਜਿਹੜੀ ਵੀ ਇਹਨਾਂ ਦੀ ਖੁਆਇਸ਼, ਜਿਹੜੀ ਅਮਰੀਕਾ ਦੇ ਵਿੱਚ ਬਹੁਤ ਵੱਡੀ ਚੈਂਪੀਅਨ ਹੋਣੀ ਹੈ, ਉੱਥੋਂ ਵੀ ਇਹ ਜਿੱਤ ਕੇ ਆਉਣ। ਜੈ ਭੀਮ, ਜੈ ਭਾਰਤ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।